ਡਿਪਟੀ ਕਮਿਸ਼ਨਰ ਸਾਕਸ਼ੀ ਸਹਾਨੀ ਦੇ ਦਿਸ਼ਾ ਨਿਰਦੇਸ਼ਾਂ ਤੇ ਪਾਵਨ ਵਾਲਮੀਕੀ ਤੀਰਥ ਵਿਖੇ ਚੱਲ ਰਹੇ ਵਿਕਾਸ ਕਾਰਜਾਂ ਅਤੇ ਉੱਥੇ ਆ ਰਹੀਆਂ ਮੁਸ਼ਕਿਲਾਂ ਦੇ ਸੰਬੰਧ ਵਿੱਚ ਮੀਟਿੰਗ ਦਾ ਆਯੋਜਨ ਕੀਤਾ ਗਿਆ। ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਦਫ਼ਤਰ ਵਿਖੇ ਪਾਵਨ ਵਾਲਮੀਕੀ ਤੀਰਥ ਆਸ਼ਰਮ ਧੂਣਾ ਸਾਹਿਬ ਰਸਤੇ ਚੇਅਰਮੈਨ ਓਮ ਪ੍ਰਕਾਸ਼ ਗੱਬਰ ਦੀ ਅਗਵਾਈ ਵਿੱਚ ਪਾਵਨ ਵਾਲਮੀਕੀ ਤੀਰਥ ਵਿੱਚ ਹੋਣ ਵਾਲੇ ਵਿਕਾਸ ਕਾਰਜਾਂ ਅਤੇ ਹੋਰ ਮਸਲੇ ਦੇ ਸੰਬੰਧ ਵਿੱਚ ਐਸਡੀਐਮ ਸੰਜੀਵ ਕੁਮਾਰ ਸ਼ਰਮਾ ਨਾਲ ਮੁਲਾਕਾਤ ਕੀਤੀ ਗਈ ਅਤੇ ਪਾਵਨ ਵਾਲਮੀਕੀ ਤੀਰਥ ਦੇ ਨਜ਼ਦੀਕ ਜਿਨ੍ਹਾਂ ਲੋਕਾਂ ਨੇ ਨਾਜਾਇਜ਼ ਕਬਜ਼ੇ ਕੀਤੇ ਹਨ, ਉਸ ਬਾਰੇ ਵਿਚਾਰ ਵਟਾਂਦਰੇ ਕੀਤੇ ਗਏ। ਐਸਡੀਐਮ ਸੰਜੀਵ ਕੁਮਾਰ ਸ਼ਰਮਾ ਨੇ ਭਰੋਸਾ ਦਿੱਤਾ ਕਿ ਜੋ ਵੀ ਮੁਸ਼ਕਿਲਾਂ ਹਨ, ਉਹਨਾਂ ਨੂੰ ਜਲਦ ਹੱਲ ਕਰ ਦਿੱਤਾ ਜਾਵੇਗਾ। ਇਸ ਮੌਕੇ ਪਰਮ ਸ਼੍ਰੇਸ਼ਠ ਸੰਤ ਬਲਵੰਤ ਨਾਥ, ਸਫਾਈ ਮਜ਼ਦੂਰ ਫੈਡਰੇਸ਼ਨ ਯੂਨੀਅਨ ਪੰਜਾਬ ਦੇ ਪ੍ਰਧਾਨ ਵਿਨੋਦ ਕੁਮਾਰ ਬਿੱਟਾ, ਸੁਰਿੰਦਰ ਟੋਨਾ, ਕਾਂਗਰਸੀ ਆਗੂ ਬੱਬੀ ਪਹਿਲਵਾਨ ਸਮੇਤ ਵਾਲਮੀਕੀ ਭਾਈਚਾਰੇ ਦੇ ਹੋਰ ਵੀ ਨੁਮਾਇੰਦੇ ਹਾਜ਼ਰ ਸਨ। ਇਸ ਮੌਕੇ ਪਾਵਨ ਵਾਲਮੀਕੀ ਤੀਰਥ ਵਿਖੇ ਜੋ ਪੁਰਾਣੀ ਕਮੇਟੀ ਨੂੰ ਭੰਗ ਕਰਕੇ ਨਵੀਂ ਕਮੇਟੀ ਬਣਾਈ ਗਈ ਹੈ, ਉਸ ਲਈ ਵੀ ਪੰਜਾਬ ਸਰਕਾਰ ਦਾ ਧੰਨਵਾਦ ਕੀਤਾ ਗਿਆ।
ਤੋ ਜੋ ਇਸ਼ੂਜ਼ ਬਹੁਤ ਪੁਰਾਣੇ ਚੱਲਦੇ ਪਏ ਸੀ ਇੱਥੇ, ਉਹ ਗੱਬਰ ਜੀ ਨੇ ਅੱਜ ਦੁਬਾਰਾ ਰੀਇਟਰੇਟ ਕੀਤੇ ਹੈ, ਸਾਰੇ ਨੋਟ ਕੀਤੇ ਹੈ। ਇੱਕ ਇਸ਼ੂ ਹੈਗਾ ਵਾ ਨਜਾਇਜ਼ ਕਬਜ਼ੇ ਹਟਾਉਣ ਦਾ। ਜਿਸ ਤਰ੍ਹਾਂ ਕਿ ਮੈਂ ਗੱਬਰ ਸਾਹਿਬ ਨੂੰ ਐਕਸਪਲੇਨ ਕੀਤਾ, ਨਜਾਇਜ਼ ਕਬਜ਼ੇ ਹਟਾਉਣ ਲਈ ਸਭ ਤੋਂ ਪਹਿਲੇ ਉਹਨਾਂ ਦੀ ਆਇਡੈਂਟੀਫਿਕੇਸ਼ਨ, ਪਛਾਣ ਕਰਨੀ ਜ਼ਰੂਰੀ ਹੈ, ਜਿਹਦੇ ਲਈ ਨਿਸ਼ਾਨਦੇਹੀ ਹੈ। ਸੋ ਸੋਮਵਾਰ ਸਾਡੇ ਤਹਿਸੀਲਦਾਰ ਸਾਹਿਬ ਜਦੋਂ ਜੁਆਇਨ ਕਰਦੇ ਆ ਛੁੱਟੀ ਤੋਂ ਬਾਅਦ, ਅਸੀਂ ਸਾਰਾ ਰੈਵਨਿਊ ਰਿਕਾਰਡ ਪੜਚੋਲ ਕੇ ਔਰ ਉਹਦੇ ਮੁਤਾਬਕ ਨਿਸ਼ਾਨਦੇਹੀ ਕਰਕੇ ਫਿਰ ਅਸੀਂ ਪਛਾਣ ਕਰਾਂਗੇ ਕਿ ਕਿਹੜੇ ਲੋਕ ਨਜਾਇਜ਼ ਕਬਜ਼ਕਾਰ ਹੈ, ਤੇ ਉਹਨੂੰ ਹਟਾਉਣ ਦੀ ਕਾਰਵਾਈ ਕੀਤੀ ਜਾਏਗੀ। ਦੂਸਰਾ, ਕੁਝ ਫਾਈਨੈਂਸ਼ੀਅਲ ਇਰੈਗੂਲਰਿਟੀਜ਼ ਦੀ ਗੱਲ ਕੀਤੀ ਗਈ ਹੈ ਕਿ ਜਿਹੜੇ ਪੂਰਵਵਰਤੀ ਜਿਹੜੇ ਜੀਐਮ ਸਾਹਿਬ ਸੀਗੇ, ਉਹਨਾਂ ਦੇ ਉੱਤੇ ਕੁਝ ਦੋਸ਼ ਹੈਗੇ ਹੈ ਆਪਣਾ ਵਿੱਤੀ ਅਨਿਯਮਿਤਤਾਵਾਂ ਦੇ। ਉਹਦੇ ਰਿਗਾਰਡਿੰਗ ਮੌਜੂਦਾ ਜੀਐਮ ਸਾਹਿਬ ਨੇ ਬਰੀਫ ਕੀਤਾ ਸਾਰੇ ਹਾਊਸ ਨੂੰ, ਸਾਰੇ ਮੀਟਿੰਗ ਦੇ ਵਿੱਚ ਸ਼ਾਮਲ ਨੁਮਾਇੰਦਿਆਂ ਨੂੰ ਕਿ ਉਹਦੇ ਰਿਗਾਰਡਿੰਗ ਇਨਕੁਆਰੀ ਮਾਰਕ ਕੀਤੀ ਗਈ ਏਡੀਸੀ ਜੀ ਸਾਹਿਬ ਨੂੰ। ਉਸ ਇਨਕੁਆਰੀ ਦੇ ਵਿੱਚ ਉਹਨਾਂ ਨੂੰ ਸੱਦਿਆ ਵੀ ਜਾਵੇਗਾ ਔਰ ਜਿਹੜੇ ਲੋਕਾਂ ਨੇ ਸ਼ਿਕਾਇਤ ਕੀਤੀ ਹੈ, ਸਮਾਜ ਦੇ ਬੰਦਿਆਂ ਨੇ, ਉਹਨਾਂ ਨੂੰ ਵੀ ਉਹਦੇ ਵਿੱਚ ਪਾਰਟੀ ਬਣਾਇਆ ਜਾਵੇਗਾ। ਜੋ ਸਬੂਤ ਉਹ ਦੇਣਾ ਚਾਹਣਗੇ, ਜੋ ਉਹ ਕਹਿਣਾ ਚਾਹੇਗਾ। ਕੁਝ ਗੱਲਾਂ ਇਹਨਾਂ ਨੇ ਕੀਤੀਆਂ ਕਿ ਉਹ ਬਾਹਰੋਂ ਫੰਡਿੰਗ ਉਹਨਾਂ ਨੂੰ ਹੋ ਰਹੀ ਸੀ, ਉਹਦੇ ਰਿਗਾਰਡਿੰਗ ਫੋਨ ਚੈੱਕ ਕਰਵਾਉਣ ਦਾ, ਇਹ ਸਾਰੀ ਚੀਜ਼ਾਂ ਜਿਹੜੀਆਂ ਵੈ ਇਨਕੁਆਰੀ ਦਾ ਸਕੋਪ ਦੇ ਵਿੱਚ ਆਉਣਗੀਆਂ। ਇਨਕੁਆਰੀ ਦੇ ਵਿੱਚ ਸਾਰੀਆਂ ਚੀਜ਼ਾਂ ਨੂੰ ਘੋਖਿਆ ਜਾਵੇਗਾ, ਉਹਦੇ ਮੁਤਾਬਕ ਕਿਸੇ ਸਿੱਟੇ ਤੇ ਪਹੁੰਚਿਆ ਜਾਵੇਗਾ।
ਜੋ ਪਾਵਨ ਵਾਲਮੀਕੀ ਤੀਰਥ ਦੀ ਨਿਸ਼ਾਨਦੇਹੀ ਦਾ ਸਿਸਟਮ ਚੱਲਦਾ ਸੀ, ਜ਼ਿਲ੍ਹੇ ਦੀ ਟੀਮ ਮਾਨਯੋਗ ਡੀ ਸਾਹਿਬ ਵੱਲੋਂ ਨਿਸ਼ਾਨਦੇਹੀ ਕਰਾਉਣ ਵਾਸਤੇ ਗਈ। ਜਿਹਨਾਂ ਲੋਕਾਂ ਨੇ ਨਜਾਇਜ਼ ਕਬਜ਼ੇ ਕੀਤੇ, ਉਹਨਾਂ ਦੋ ਦਿਨ ਦਾ ਟਾਈਮ ਲਿਆ। ਅੱਜ ਉਹਨੂੰ ਦਸ ਦਿਨ ਹੋ ਗਏ ਆ, ਐਕਸ਼ਨ ਨਹੀਂ ਹਲੇ ਹੋ ਪਾਇਆ। ਅੱਜ ਦਾ ਅਸੀਂ ਅਲਟੀਮੇਟ ਵੀ ਦਿੱਤਾ ਹੋਇਆ ਸੀ ਕਿ ਅਸੀਂ ਵੀ ਜੇ ਨਹੀਂ ਨਜਾਇਜ਼ ਕਬਜ਼ੇ ਹਟਣੇ, ਅਸੀਂ ਸੜਕਾਂ ਤੇ ਆਵਾਂਗੇ।